ਹੈਲੋ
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 ਓਏ ਗੱਜਣਾ।
ਓ
ਓਏ ਜਵਾਕ ਜਿਹਾ ਕਿੱਥੇ ਆ ਯਾਰ? ਉਹ ਕਲਾਨੇ ਆ ਕਹਿੰਦਾ ਕੰਮੀ ਕੱਲ ਮੀਂਹ ਚ ਨਹਾਉਂਦਾ ਨਹਾਉਂਦਾ ਘਰੀ ਨਹੀਂ ਆਇਆ ਯਾਰ।
ਉਹ ਕਿੱਥੇ ਵਗ ਗਿਆ ਉਹ?
ਤੇਰੇ ਲਵੇ ਤਾਂ ਨਹੀਂ ਆਇਆ ਕਿਤੇ?
ਉਹ ਮੇਰੇ ਮੂਰੇ ਲਵੇ ਨਹੀਂ ਹੈਗਾ ਉਹ ਜੈਲਾ ਓਏ।
ਜ- ਹਾਂ ਹਾਂ ਹਾਂ।
ਉਹ ਕੰਜ ਤਾਂ ਉਹਦੀ ਮਾਂ ਗੌਰ ਕਰ ਲਿਆ ਕਰ, ਕਿੱਥੇ ਆ ਉਹ?
ਓ ਯਾਰ ਮੈਂ ਕੀ ਗੌਰ ਕਰਾਂ ਹੁਣ, ਮੈਂ ਕੰਮ ਕਰਾਂ ਖੇਤ ਬੰਨੇ ਦਾ ਕਿ ਹੁਣ ਉਹਨੂੰ ਦੇਖੀ ਆਇਆ ਕਰਾਂ ਸਾਰਾ ਦਿਨ ਯਾਰ।
ਕੀ ਜਾਣਾ ਉਹਨਾਂ ਨਾਲ ਤਾਂ ਨਹੀਂ ਵਗ ਗਿਆ ਕਿਤੇ?
ਕਲਾਨੀ ਆ ਬੰਦਾ, ਐ ਬਸ ਚੜ ਗਿਆ ਹੋਵੇ।
ਦੇਖ ਲੈ ਮਾੜੀ ਜੀ ਗੌਰ ਕਰ ਲੈ, ਕੋਈ ਅਨਾਉਂਸਮੈਂਟ ਕਰਾ ਦਿੰਦੇ ਆ ਫਿਰ।
ਹੋਰ ਹੁਣ ਫਿਰ ਲੌਸਮੈਂਟ ਕਰਾਉਣੀ ਪਊ, ਪਿੰਡ 'ਚ ਹੀ ਕਰਾਉਣੀ ਪਊ ਹੋਰ ਹੁਣ।
ਯਾਰ ਮੈਂ ਕਰਦਾ ਹੱਲ, ਕੋਈ ਗੱਲ ਨਹੀਂ। ਭੈਣ ਦੇ ਯਾਰ ਨੇ ਬੜਾ ਲਾਗੂ ਕੀਤਾ ਇਹਨੇ।
ਬਾਈ ਬਣ ਕੇ ਯਾਰ ਉਹਨੂੰ ਤੂੰ ਚਮਲਾਇਆ ਯਾਰ ਉਹਨੂੰ, ਸਾਰਾ ਦਿਨ ਕਦੇ ਇੱਧਰ ਲੈ ਗਿਆ ਕਦੇ ਇੱਧਰ ਲੈ ਗਿਆ, ਬਾਈ ਕਦੋਂ
ਕੋਈ ਨੀ ਜੇ ਮੈਂ ਚਮਲਾਇਆ ਫਿਰ ਉਹਨੂੰ ਮੈਂ ਹੀ ਕਰਦਾ ਹਿਸਾਬ ਚ ਹੁਣ ਫਿਰ
ਕਰ ਬਾਈ ਬਣ ਕੇ ਹਿਸਾਬ ਚ ਉਹਨੂੰ, ਨਾਲੇ ਬੇਨਤੀ ਬੂਨਤੀ ਕਰਾ ਦੋ, ਕਲਾਨੀ ਆ ਬੰਦਾ ਬਾ ਕਿੱਧਰ ਬਾਈ ਬਾ ਕਿਸੇ ਨਾਲ ਚੜ ਗਿਆ ਹੋਵੇ।
ਮੈਂ ਮੈਂ ਜਾਨਾ ਬਾਬੇ ਕੋਲੇ ਕਰਾਉਣਾ ਯਾਰ ਜਾ ਕੇ।
ਹੋਰ ਯਾਰ ਕਰਾ ਬਾਈ ਬਣ ਕੇ, ਚੰਗਾ।
ਭੈਣ ਦੇ ਯਾਰ ਨੇ ਲਹੂ ਪੀ ਲਿਆ ਯਾਰ ਤੇ ਮੈਨੂੰ ਨੀ ਕੰਮ ਕਰਨ ਦਿੰਦਾ ਹੈਗਾ। ਹੁਣ ਮੱਕਾ ਮੋੜ ਕੇ ਪਹਿਲੇ 10 ਮਿੰਟ ਹੋਰ ਹੀ ਚੰਦ ਚੜਾਤਾ ਹੁਣ। ਠੀਕ ਹੈ, ਚੰਗਾ।
ਉਹ ਠੀਕ ਹੈ। ਭੈਣ ਦਾ ਯਾਰ ਕਲਾਨੇ ਆ, ਪਤਾ ਨਹੀਂ ਕਿੱਧਰ ਰਹਿੰਦਾ, ਸਾਰਾ ਦਿਨ ਹੀ ਤੁਰਿਆ ਫਿਰਦਾ ਨਾ। ਮੈਂ 20 ਵਾਰੀ ਕਿਹਾ ਗੱਜਣ ਨੂੰ ਵੀ ਤੂੰ ਨਾ ਉਹਦੇ ਨਾਲ ਰਲਿਆ ਕਰ ਯਾਰ।
ਉਹ ਮੁੰਡਾ ਤੇਰਾ ਯਾਰ?
ਓਏ ਹੋਰ ਯਾਰ ਚਮਲਾ ਰੱਖਿਆ ਵਾ ਮੇਰੇ।
ਉਹ ਤਾਂ ਹੈ ਹੀ ਇਹ ਜਿਹਾ ਇੱਲਤੀ ਵਾਲਾ ਯਾਰ ਇੱਲਤੀ ਵਾਲਾ ਗਾ।
ਹੈਂ? ਓਏ ਹੋਰ ਯਾਰ ਬਈ ਯਾਰ ਮੈਂ ਕੀ ਕਰਾਂ, ਮੈਂ ਹੁਣ ਤੈਨੂੰ ਪਤਾ ਖੇਤ ਉਹਨੇ ਦਾ ਕੰਮ ਸਾਂਭਾਂਗੇ।
ਹਾਂ ਤੂੰ ਤਾਂ ਕੰਮ ਵਾਲਾ ਬੰਦਾ ਗਾ।
ਹਾਂ ਮੈਂ ਉਹਨੂੰ ਦੇਖਾਂ ਨਾ ਸਾਰਾ ਦਿਨ। ਹੁਣ ਇੱਥੇ ਆ ਕੱਖ ਆ ਘੜਨਾ, ਹੁਣ ਕੱਖ ਆ ਵੀ ਲੋਕਾਂ ਲੋਡ ਕਰਨਾ ਹੈ।
ਗੌਰ ਗੂਰ ਕਰ ਲੈ ਭਾਈ ਦੇਖ ਕੇ।
ਯਾਰ ਕਰਾਉਣੇ ਆ ਬੇਨਤੀ ਦੇਖਦੇ ਆ ਹੈਂ।
ਹੋਰ ਬੇਨਤੀ ਕਰਾ ਠੀਕ ਆ ਠੀਕ ਠੀਕ ਹੈ ਠੀਕ ਹੈ ਠੀਕ ਹੈ।
ਚੱਲ ਜੇ ਤੈਨੂੰ ਮਿਲਿਆ ਨਾ ਕਿਤੇ ਦੇਖਿਆ ਉਹ ਜੂੜਾ ਜਿਹਾ ਕਰਿਆ ਹੋਊ, ਉਹਦੇ ਕਲਾਨੀ ਆ ਬੰਦਾ ਉਹ। ਐ ਬਾਕੀ ਇਹਦੇ ਨਾਲ ਚੜ ਗਿਆ ਹੋਵੇ। ਚੱਲ ਭਰਾਵਾ ਇਹਨਾਂ ਦਾ ਟੈਨਸ਼ਨਾਂ ਜਿਹੜੀਆਂ ਦੇਣੀਆਂ ਨੇ ਦੇਣੀਆਂ ਹੀ ਨੇ, ਮੈਂ ਤਾਂ ਉਹਦਾ ਕੰਮ ਕਰਾਂ। ਇੱਧਰ ਖਾਲ ਜੇ ਕੰਨੀ ਵਾ ਜਵਾਕ ਬੁੜੀਆਂ ਏ ਝੋਨਾ ਲਾਈ ਜਾਂਦੇ ਉੱਧਰ ਹੀ ਦੇ ਕੋਈ ਮਾੜਾ ਮੋਟਾ ਜੀ ਕੋਈ ਹੋਇਆ। ਓ ਲਖਵੀਰਿਆ, ਉਹ ਕਿਵੇਂ ਕਿੰਨਾ ਕਰਾਇਆਗਾ ਗਾਚੀਆਂ ਗੁੱਚੀਆਂ ਦਾ ਹੋ ਗਈਆਂ? ਜੇ ਤਾਂ ਰਹਿੰਦੀਆਂ ਕੋਈ ਮਾੜੀਆਂ ਮੋਟੀਆਂ ਇੱਧਰ ਦਿਖਦੇ ਆ ਗੇੜਾ ਆ ਇੱਧਰ ਗੇ ਪਹੁੰਚਦੀਆਂ। ਠੀਕ ਆ ਫਿਰ ਮੈਂ ਕੱਖ ਜਿਹਾ ਲੋਡ ਕਰ ਦਿੰਦਾ ਮਾੜਾ ਜਿਹਾ, ਦੁਬਾਰੇ ਨਾ ਹੋ ਜਾਣ ਬੁੱਝੇ ਜੀ। ਭੈਣ ਦੇ ਯਾਰ ਦੇ ਨੇ ਕਲੰਨ ਨੇ ਨਾ ਸਾਰਾ ਦਿਮਾਗ ਖਰਾਬ ਕਰ ਰੱਖਿਆ, ਮੈਨੂੰ ਲੱਗਦਾ ਮੈਨੂੰ ਫਾਹਾ ਲੈਣਾ ਪਊ ਹੈਂ। ਭੈਣ ਚੋਦ ਕਲੰਨ ਆ ਬੰਦਾ ਹੋਏ ਜਿਹਦੇ ਨਾਲ ਚੜ ਗਿਆ ਲੇਬਰ ਇੱਥੇ ਇੱਥੇ ਮੈਂ ਲੇਬਰ ਨੂੰ ਦੇਖਾਂ ਕਿ ਉਹਨਾਂ ਨੂੰ ਦੇਖਾਂ ਹੈਂ, ਸਾਰਾ ਦਿਨ ਭੈਣ ਚੋਦ ਟੈਨਸ਼ਨਾਂ ਟੈਨਸ਼ਨਾਂ ਕਲੰਨ ਬੰਦੇ ਨੇ ਦਿਮਾਗ ਖਰਾਬ ਕਰ ਰੱਖਿਆ।
ਭੈਣ ਦੇ ਲੰਨ ਕਲੰਨ ਨੇ ਨਾ ਉਹਦੀ ਮਾਂ ਜੀ ਇਹਰ ਜੀ ਜੰਮ ਕੇ ਗਈ ਉਹਨੂੰ ਵੀ ਚੋਦ ਦੇ ਕਲੰਨ ਨੂੰ ਨਾ ਸਾਹਮਣਾ ਇੱਥੇ ਮੈਨੂੰ ਠੋਕ ਰੱਖਿਆ ਜਾਂਦੀਆਂ ਤੇ ਉਹ ਜਮਾ ਨੀ ਮੈਂ ਲਾ ਧੇਲੇ ਦਾ ਡੱਕਾ ਡੱਕਾ ਨਹੀਂ ਤੋੜਦਾ ਸਾਲਾ ਕੁੱਤਾ ਕਲੰਨ ਹੈ ਸਾਹਮਣ ਵਾਲੀ ਉਹ ਪਤਾ ਨਹੀਂ ਕਿੱਥੇ ਗਈ। ਚੱਲ।
ਭੈਣ ਦੀ ਹੁਣ ਤਾਂ ਮੀਂਹ ਵੀ ਅੜ ਜਾਏਗਾ ਪਾਪਾ ਦੇ ਚਾਚਾ ਭਾਲਦੇ ਫਿਰਦੇ ਹੁਣ ਕੁੱਟਣਗੇ ਮੈਨੂੰ ਹੁਣ ਤਾਂ ਮੈਂ ਘਰੇ ਜਾਂਦਾ ਗਾ ਹੁਣ ਮੈਂ ਘਰੇ ਵੀ ਨਹੀਂ ਜਾ ਸਕਦਾ ਹੈਗਾ ਤੇ ਭਾਲਦੇ ਫਿਰਦੇ ਹੋਣਗੇ ਸਮਾਂ ਤੇ ਜਾਂਦਾ ਗਾ ਤਾਂ ਭੂਤ ਲੱਗ ਜਾਣਗੇ ਮਗਰ ਡਰ ਵੀ ਲੱਗਦਾ ਗਾ। ਤੇ ਲੱਤ ਤਾਂ ਮੇਰੀ ਟੁੱਟੀ ਹੋਈ ਸੀ ਪਹਿਲਾਂ ਤੇ ਹੁਣ ਮੈਂ ਘਰੇ ਵਗ ਗਿਆ ਸੱਚੀਓ ਲੱਤ ਤੋੜ ਦੇਣਗੇ ਮੇਰੀ। ਘਰੇ ਤਾਂ ਮੈਂ ਜਾ ਨਹੀਂ ਸਕਦਾ। ਆਹ ਕੌਣ ਲਾਈ ਜਾਂਦੀਆਂ ਨੇ ਝੋਨਾ ਓਏ? ਇਹਨਾਂ ਤੇ ਜਾਣਾ ਗਾ ਮੈਂ ਤਾਂ। ਇਹਨਾਂ ਨੂੰ ਪੁੱਛਦਾ ਗਾ ਜਾ ਕੇ। ਮੇਰੇ ਭੁੱਖ ਲੱਗ ਰਹੀ ਆ ਕਿ ਰੋਟੀ ਰੋਟੀ ਖਾਊਂਗਾ ਜਾ ਕੇ ਇਹਨਾਂ ਤੋਂ ਮੈਂ। ਨਾਲੇ ਮੇਰਾ ਹੱਥਾਂ ਦਾ ਕੋਟਾ ਪੂਰਾ ਹੋ ਜਾਊਗਾ। ਆਹ ਲੋਰ ਜੀ ਕਿਵੇਂ ਪਈ ਆ ਉਹ ਮੈਨੂੰ ਲੜਨਾ ਹੀ ਆਣਾ ਫਿਰ ਵੀ ਉੱਕਰ ਮੈਂ ਲੋਰ ਪਾ ਕੇ ਜਾਂਦਾ ਕਿਹਦੀ ਆ ਗਈ ਇਹ ਉਹ? ਆ ਜੂਗੀ ਹਨਾ। ਭੈਣ ਦੀ ਆਪੇ ਉਹਨੂੰ ਕੁੱਟਣਗੇ ਓਏ ਮੈਂ ਤਾਂ ਨਹੀਂ ਜਾਂਦਾ ਹੈਗਾ ਘਰੇ। ਮੇਰੀ ਲੱਤ ਤੋੜਤੀ ਜੇ ਉਹਨਾਂ ਨੇ ਮੈਨੂੰ ਸੱਚੀਓ ਤੋੜਤੀ ਫਿਰ ਮੈਨੂੰ ਮੰਜੇ ਤੇ ਬਿਠਾ ਦੇਣਗੇ। ਫਿਰ ਮੈਂ ਗੇੜੇ ਕਿਵੇਂ ਦੇਊਂਗਾ? ਨਾ ਨਾ ਬਈ ਨਾ।
ਅਰੇ ਉਹ ਕਿਹਦਾ ਕੁਛ ਤੁਰਿਆ ਆਉਂਦਾ ਸੁਧਾਰੂ ਜਾਂ ਦੇਖ ਲੈ ਤੁਰਦਾ ਦੇਖ। ਤੇ ਤੂੰ ਕਿੱਧਰ ਵੜਦਾ ਮੈਂ ਬੁੜੀਆਂ ਚ?
ਮੈਨੂੰ ਮੇਰੇ ਪਾਪੇ ਨੇ ਭੇਜਿਆ। ਦੋਨਾਂ ਤੁਸੀਂ ਸੱਬਰ ਲਾ ਲਾਈ ਜਾਂਦੇ ਹੋ ਸੰਗਣਾ ਲੋ ਗੇੜਾ ਮਾਰਨਾ ਮੈਂ ਖੇਤ ਸਾਡਾ ਏ।
ਅੱਛਾ ਅੱਛਾ ਕਿਹਦੇ ਆਖਿਆ ਤੇਰੇ ਪਾਪੇ ਨੇ ਆਖਿਆ?
ਹਾਂ ਮੇਰੇ ਪਾਪੇ ਨੇ ਭੇਜਿਆ ਨਾ ਮੈਨੂੰ।
ਚਲ ਜਿਹੇ ਜਿਹਾ ਆਏਗਾ ਲਾਵਾਂਗੇ ਜਾ
ਭਾਈ ਸੰਗਣਾ ਕਰੋ ਸਾਨੂੰ ਤੁਸੀਂ ਮਾਰ ਪਾ ਦੋਗੇ ਤਾਂ।
ਮੈਨੂੰ ਐਂ ਦੱਸ ਤੂੰ ਬੁੜੀਆਂ ਚ ਕਰਦਾ ਵੀ ਕੀ ਆ? ਹੈ?
ਤੁਸੀਂ ਦੱਸੋ ਨਾ ਕਿਸੇ ਨੂੰ। ਮੈਂ ਤਾਂ ਤੁਹਾਡੇ ਲਈ ਆਇਆ ਆਂਗਾ ਮੈਂ ਤਾਂ ਘਰੋਂ ਭੱਜ ਕੇ ਆਂਗਾ ਮੈਨੂੰ ਕੁੱਟਦੇ ਸੀਗੇ। ਮੇਰਾ ਪਾਪਾ ਤੇ ਮੇਰਾ ਚਾਚਾ ਹੈਂ? ਮੈਂ ਕੋਈ ਮਾਲਕ ਮੂਲਕ ਨਹੀਂ ਹੈਗਾ ਗਾ।
ਅੱਛਾ
ਹਾਂ ਮੈਂ ਤੁਹਾਡੇ ਨਾਲ ਪੰਜ ਲਵਾ ਜਾਣਾ ਮੈਨੂੰ ਭੁੱਖ ਲੱਗ ਰਹੀ ਆ ਜੀ। ਮੈਨੂੰ ਰੋਟੀ ਖਵਾ ਦੋਗੇ?
ਰੋਟੀ ਤਾਂ ਖਵਾ ਦਾਂਗੇ ਚਾਹ ਵੀ ਪਿਆ ਦਾਂਗੇ ਪਰ ਪਾਂਤ ਲਵਾ ਦੇ ਇੱਕ।
ਹਾਂ ਪੰਜ ਮੈਂ ਲਵਾ ਦੇਣਾ ਤੁਹਾਡੇ ਨਾਲ। ਪੰਜ ਤਾਂ ਮੈਂ ਦੋ ਲਵਾ ਦੇਣਾ ਇੱਕ ਦੀ ਥਾਂ ਤੇ। ਮੈਂ ਤਾਂ ਮੈਂ ਤਾਂ ਡਰਦਾ ਆਇਆ ਸੀਗਾ। ਮੈਂ ਮੀਂਹ ਚ ਮੀਂਹ ਚ ਖੇਡੀ ਆਂਦਾ ਸੀਗਾ ਤੇ ਮੈਂ ਮੀਂਹ ਚ ਖੇਡਦਾ ਖੇਡਦਾ ਭੱਜ ਆਇਆ ਉਹਨਾਂ ਨੂੰ ਮੇਰਾ ਪਾਪਾ ਮੈਨੂੰ ਕੁੱਟਦਾ ਸੀਗਾ। ਮੈਂ ਡਰਦਾ ਘਰੇ ਨਹੀਂ ਗਿਆ ਹੈਗਾ ਨਾਲੇ ਚਾਚਾ ਲੱਗ ਜਾਂਦਾ ਵਾ ਨਾਲ ਨਾਲੇ ਤਾਂ ਮੇਰੇ ਨਾਲ ਰਹਿੰਦਾ ਵਾ ਉਹ ਨਾਲੇ ਫਿਰ ਮੇਰੇ ਪਾਪੇ ਮਾਰ ਲੱਗ ਕੇ ਨਾਲੇ ਮੈਨੂੰ ਕੁੱਟਦੇ ਨੇਗੇ।
ਚਲ ਕੋਈ ਨੀ ਪੁੱਤ
ਫਿਰ ਮੈਨੂੰ ਕੁੱਟਣ ਲੱਗ ਗਿਆ ਓਏ।
ਕੋਈ ਨੀ ਤੂੰ ਰੋ ਨਾ ਪੁੱਤ ਰੋਟੀ ਖਾ ਲਈ ਚਾਹ ਪੀ ਲਈ ਗਾਲਾਂ ਦੇਣਾ ਮੇਰੇ ਪੁੱਤ ਤੈਨੂੰ ਮੈਂ ਕਿਹਾ ਪਾਂਤ ਲਵਾ ਤੂੰ ਰੋਟੀ ਖਾਣੀ ਆ?
ਮੈਨੂੰ ਲੋ- ਰੋਟੀ ਦੇ ਰੋਟੀ ਦੇ ਦੇ ਮੈਨੂੰ ਮੈਂ ਰੋਟੀ ਰੋਟੀ ਨਹੀਂ ਖਾਧੀ ਹੈਗੀ ਦੋ ਦਿਨ ਹੋ ਗਏ।
ਲੈ ਨੀ ਬਸ ਮੇਰਾ ਪੁੱਤ ਬਾਹਲਾ ਸਿਆਣਾ ਰੋਂਦੇ ਨਹੀਂ ਹੁੰਦੇ। ਤਾਂ ਮੈਨੂੰ ਵੀ ਰਵਾਵੇਂਗਾ। ਤੂੰ ਰੋ ਨਾ ਤੇ ਰੋਟੀ ਖਾ ਲਈ ਤੇ ਬੋਲਦੇ ਨਹੀਂ ਹੁੰਦੇ ਚੰਗਾ? ਚੁੱਪ ਕਰਕੇ ਆ ਆ ਖੜ ਕੇ ਕਾਮਲਾ ਇਹ ਹਾਲ
ਨਾਲੇ ਮੈਂ ਤਾਂ ਕੰਮ ਕਰਾਈ ਜਾਂਦੇ ਰਹਿੰਦੇ ਨੇਗੇ।
ਨਹੀਂ ਪੁੱਤ ਮੈਂ ਸਮਝਾਉਂ ਤੇਰੇ ਪਾਪੇ ਨੂੰ। ਰੋ ਨਾ ਚੁੱਪ ਕਰ ਜਾ ਗਾਲਾਂ ਸਿਆਣਾ ਹੈ।
ਮੈਂ ਮੈਂ ਜਾਂਦੀ ਨਹੀਂ ਗਾ ਹੁਣ ਬਸ ਘਰੇ ਤੁਸੀਂ ਤੁਸੀਂ ਮੈਨੂੰ ਆਪਦੇ ਨਾਲ ਰੱਖ ਲਓ ਮੈਂ ਤੁਹਾਡੇ ਨਾਲ ਵਗ ਜਾ ਕਰੂੰ ਮੈਂ ਅਹ ਤੁਹਾਡੇ ਨਾਲ ਹੀ ਆ ਜਾ ਕਰੂੰ ਮੈਂ।
ਰੋਂਦਾ ਥੋੜੀ ਹੁੰਦੇ ਨੇ ਆਹੋ ਆਪਾਂ ਥਣੇ ਠੀਕ ਆ ਆਪਾਂ ਨਹੀਂ, ਆਪਾਂ ਆਪਣੇ ਚੱਲਾਂਗੇ ਘਰੇ। ਤੇ ਰੋਣਾ ਨਹੀਂ ਬਸ
ਨਾ ਨਾ, ਮੈਂ ਨਹੀਂ ਜਾਂਦਾ, ਮੈਨੂੰ ਕੁੱਟਣਗੇ ਉਹ।
ਐਂ ਕਿਵੇਂ ਕੁੱਟਣਗੇ? ਮੈਂ ਸਮਝਾਉਂਦੇ ਤੇਰੀ ਮੰਮੀ ਨੂੰ, ਨਾ ਤੇਰੇ ਪਾਪੇ ਨੂੰ ਵੀ ਤੂੰ ਕਾਹਤੋਂ ਕੁੜੇ ਨੂੰ ਝਿੜਕਦੀ ਆ। ਜੇ ਕਮਲਾ ਤਾਂ ਵੀ ਕਮਲਾ ਹੀ ਕਹਤੇ, ਬਸ ਉਹ ਕਹਿ ਦੇਣਾ ਬੰਦੇ ਨੂੰ।
ਕੰਮ ਨਾਲੇ ਮੈਂ ਤਾਂ ਕੰਮ ਲੈਂਦੇ ਨੇ ਸਾਰਾ।
ਤੇਰਾ ਪੁੱਤ ਤੇਰੇ ਵਰਗੇ ਤਾਂ ਬਾਹਲਾ ਹੀ ਕੰਮ ਕਰਦੇ ਹੁੰਦੇ ਆ ਵੇ। ਕਰਿਆ ਕਰ ਕੰਮ ਨਾਲ ਹੀ ਅੱਜ ਕੱਲ ਕਦਰ ਆ ਪੁੱਤ, ਠੀਕ ਆ ਨਾ?
ਬਸ ਮੈਂ ਤਾਂ ਜਾਂਦੀ ਨਹੀਂ ਹੁਣ ਘਰੇ, ਮੇਰਾ ਤਾਂ ਤੁਹਾਡੇ ਚ ਜੀ ਲੱਗ ਗਿਆ ਹੁਣ।
ਠੀਕ ਆ ਪੁੱਤ, ਮਾਂ ਪਿਓ ਸਿਆਣਾ ਬਣ ਕੇ ਰੱਖੇ ਹੁੰਦੇ ਨੇ ਅੱਛਾ ਮਾਂ ਠੀਕ ਆ।
ਮਾਂ ਤਾਂ ਹੈ ਨੀ ਗੀ ਮਾਂ ਤਾਂ ਹੈ ਨੀ ਗੀ। ਤਾਂ ਹੀ ਤਾਂ ਮੇਰਾ ਪਾਪਾ ਹੋ ਰਿਹਾਗਾ ਉਹ ਤੋਂ ਬਣਾ।
ਚੌਂਕਲ ਗਿਆ।
ਹਾਂ, ਤਾਂ ਗਿਆ ਉਹ ਤੋਂ ਬਣਾ। ਪਹਿਲਾਂ ਤਾਂ ਮੇਰੀ ਮਾਂ ਨੂੰ ਸਿੱਧਾ ਕਰਨਾ ਦੀ ਸੀਗੀ, ਖੱਚਣਾ ਦੀ ਸੀਗੀ ਡਰਦਾ ਸੀ ਉਦੋਂ ਤਾਂ।
ਗੱਲ ਸਹੀ ਆ ਗੱਲ ਵੀ ਸਹੀ ਆ ਹਾਂ, ਮਾਂ ਨਾਲ ਹੀ ਪੁੱਤ ਹੁੰਦੇ ਨੇ, ਕੌਣ ਆ ਪੁੱਤਾਂ ਨੂੰ ਸਿਆਣਦਾ ਹਨਾ?
ਹਾਂ।
ਮਾਂ ਬਿਨਾਂ ਪਿਓ ਤਾਂ ਇੱਕ ਬਸ ਚੱਲ ਹਨਾ, ਆਪਾਂ ਕੋ ਕਹਿੰਦੇ ਨੀ।
ਬਸ ਤੁ- ਤੁ- ਤੁਸੀਂ ਮੈਨੂੰ ਆਪਦੇ ਨਾਲ ਹੀ ਲਾ ਲਓ, ਮੈਂ ਤੁਹਾਡੇ ਨਾਲ ਤੁਹਾਡੇ ਨਾਲ ਲਵਾ ਦੂੰਗਾ ਸਾਰਾ ਸੀ ਹਾਂ।
ਠੀਕ ਚੰਗਾ। ਚੱਲ।
ਚੱਕ ਲਵਾ ਦਾ ਨਾ ਸਾਰਾ ਝੋਨਾ ਤੁਹਾਡੇ ਨਾਲ ਵਾ।
ਵਧੀਆ ਕੀਤਾ ਪੁੱਤ, ਸ਼ਾਬਾਸ਼ ਏ ਤੇਰੇ। ਆ ਜਾ ਹੁਣ ਰੋਟੀ ਖਾ ਲਈ, ਚਾਹ।
ਹੁਣ ਮੈਨੂੰ ਭੁੱਖ ਲੱਗੀ ਪਈ ਆ ਕਿ ਰੋਟੀ ਦੇ ਦਿਓ ਨਾ ਚਾਹ ਪਿਆ ਦਿਓ ਮੈਨੂੰ ਰੋਟੀ ਦੇ ਦਿਓ।
ਨਾ ਨਾ ਰੋਟੀ ਆ ਜਾ ਲੈ ਪੁੱਤ ਖਾ ਲੈ ਅੰਬ ਦੇ ਚਾਰ ਨਾ ਖਾਵੇਂਗਾ ਕਿ ਸਬਜ਼ੀ ਲਵੇਂਗਾ ਕੋਈ?
ਨਾ ਚਾਰ ਵੀ ਖਾਊਂਗਾ, ਸਬਜ਼ੀ ਵੀ ਖਾਊਂਗਾ।
ਹੂੰ ਅੱਛਾ ਵੀ ਇੱਕ ਤਾਂ ਖੁੱਲਦਾ ਹੀ ਨਹੀਂ ਟੀਪਣ, ਖੋਲ ਹੀ ਦੇ, ਕੀ ਹੈ ਤੇਰੇ ਚ ਜ਼ਿਆਦਾ ਜ਼ੋਰ ਹੈ। ਲੈ ਫਿਰ ਐਂ ਕਰ, ਆ ਸਬਜ਼ੀ ਵੀ ਪਈ ਹੈ, ਠੀਕ ਆ ਨਾ? ਚਾਰ ਚੂਰ ਲੈਣਾ?
ਹਾਂ।
ਅੰਬ ਦਾ ਲਵੇਂਗਾ ਕਿ ਨਿੰਬੂ ਦਾ?
ਨਾ ਅੰਬਰਾ।
ਚੰਗਾ, ਆ ਲੈ ਚਾਰ ਵੀ ਪਿਆ।
ਵਾਹਿਗੁਰੂ ਜੀ ਕੀ ਫਤਿਹ।
ਚੁੱਪ ਕਰ ਦੋ, ਬੇਇੱਜ਼ਤੀ ਸੁਣਦਾ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬੇਨਤੀ ਕੀਤੀ ਜਾਂਦੀ ਹੈ ਕਿ ਜੈਲਾ ਸਿੰਘ ਦਾ ਬੱਚਾ ਘੁੱਦਾ ਪਿੰਡ ਦੇ ਵਿੱਚ ਬਈ ਨਹੀਂ ਦਿਖਾਈ ਦੇ ਰਿਹਾ।
ਪਾਪੇ ਦਾ ਨਾ ਮੇਰਾ ਨਾ। ਤੁਸੀਂ ਦੱਸੋ ਨਾ ਚੰਗਾ ਵੀ ਕੋ ਦੌਰੇ ਆਇਆ ਸੀਗਾ।
ਨਹੀਂ ਦੱਸਦੇ।